ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਬਜ਼ੁਰਗ ਨੂੰ ਧੱਕਾ ਮਾਰ ਕੇ ਜ਼ਮੀਨ ਤੇ ਸੁੱਟਣ ਦੇ ਮਾਮਲੇ 'ਚ ਦਸਤਾਰ ਦੀ ਹੋਈ ਬੇਅਦਬੀ ਦੇ ਮਾਮਲੇ 'ਚ ਥਾਣਾ ਮਾਡਲ ਟਾਊਨ ਪੁਲਿਸ ਨੇ ਉਕਤ ਗਵਾਂਢੀ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਦੱਸ ਦਈਏ ਕਿ ਪਚਾਸੀ ਸਾਲਾ ਬਜ਼ੁਰਗ ਨੂੰ ਧੱਕਾ ਦੇਣ ਦੇ ਮਾਮਲੇ 'ਚ ਇਹ ਮਾਮਲਾ ਦਰਜ ਕੀਤਾ ਗਿਆ ਹੈ। ਇੱਧਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਕਤ ਬਜ਼ੁਰਗ ਵੱਲੋਂ ਕੂੜਾ ਸੁੱਟਣ ਨੂੰ ਲੈ ਕੇ ਇਹ ਵਿਵਾਦ ਹੋਇਆ ਸੀ ਅਤੇ ਗੁਆਂਢੀ ਦੇ ਖਿਲਾਫ ਦੋ ਸੌ ਪਚਾਨਵੇਂ ਤਹਿਤ ਮਾਮਲਾ ਦਰਜ ਕਰ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਧਰ ਇਸ ਬਾਬਤ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਵੀ ਸਾਂਝੀ ਕੀਤੀ ਹੈ। ਇੱਥੇ ਵੀ ਦੱਸ ਦਈਏ ਕਿ ਇਸ ਘਟਨਾ ਦੀ C C T V video ਵੀ ਸਾਹਮਣੇ ਆਈ ਹੈ।
ਇਹ ਸਰ ਮਤਲਬ ਜੋਗਿੰਦਰ ਸਿੰਘ ਦੀ ਲਾਈ ਹੈ ਨਾ ਪੱਗ
ਜੀ ਸਰ।
ਹਾਂਜੀ।
ਇਹ ਕੁਲਵੀਰ ਸਿੰਘ ਨੇ। ਇਹ ਕੁਲਵੀਰ ਸਿੰਘ ਗੁਆਂਢੀ ਸੀ ਉਹਦਾ, ਕੂੜਾ ਸੁੱਟਣ ਲਈ ਉਹਦੇ ਘਰ ਦੇ ਅੱਗੇ ਆਇਆ।
ਅੱਛਾ ਜੀ। ਅੱਛਾ ਜੀ।
ਜੀ ਸਰ।
ਇਸ ਗੱਲ ਤੇ ਇਹਨੇ ਬਹਿਸਬਾਜ਼ੀ ਹੋ ਗਈ ਦੋਵਾਂ ਦੀ
ਹੂੰ ਹੂੰ ਹੂੰ
ਜੀ ਸਰ।
ਤੇ ਇਹਨੇ ਮਤਲਬ ਕੁਲਵੀਰ ਸਿੰਘ ਨੇ ਜੋਗਿੰਦਰ ਸਿੰਘ ਨੂੰ ਪਿੱਛੋਂ ਧੱਕਾ ਮਾਰਤਾ ਜ਼ੋਰ 'ਚ, ਉਹ ਥੱਲੇ ਡਿੱਗ ਪਏ ਤੇ ਉਸ ਤੋਂ ਬਾਅਦ ਇਹਨੇ ਪੱਗ ਨੂੰ ਉਹਦੀ ਨੂੰ ਠੁੱਡਾ ਮਾਰ ਕੇ ਹਿੱਟ ਕੀਤਾ ਪੱਗ ਨੂੰ।
ਹੂੰ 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 ਅੱਛਾ, ਅ, ਹਾਂਜੀ ਹਾਂਜੀ।
ਹਾਂਜੀ।
ਤੇ ਇਹ ਕਦੋਂ ਦਾ ਮਾਮਲਾ ਜੀ?
ਇਹ ਪੱਚੀ ਤਰੀਕ ਸ਼ਾਮ ਪੰਜ ਵਜੇ ਦਾ ਹੈ।
ਜੀ।
ਅੱਛਾ ਜੀ। ਤੇ ਇਹ ਹੁਣ ਅ, ਉਹਨਾਂ ਨੇ ਕੋਈ ਕਾਰਵਾਈ ਦੀ ਕੀਤੀ ਮੰਗ, ਮਾਮਲਾ ਦਰਜ ਕਰ ਲਿਆ ਜੀ?
ਹਾਂਜੀ, ਮਾਮਲਾ ਐਫ ਆਈ ਆਰ ਹੋ ਗਈ ਗਿਆਰਾਂ ਨੰਬਰ।
ਜੀ।
ਹਾਂਜੀ, ਅੰਡਰ ਸੈਕਸ਼ਨ ਦੋ ਸੌ ਪਚਾਨਵੇਂ ਏ, ਤਿੰਨ ਸੌ ਤੇਈ, ਪੰਜ ਸੌ ਛੇ I P C.
ਅੱਛਾ ਜੀ। ਅੱਛਾ, ਇਹਨਾਂ ਦੇ ਅ, ਸੱਟਾਂ ਵਗੈਰਾ ਵੀ ਲੱਗੀਆਂ ਨੇ ਇਹਨਾਂ ਦੇ?
ਸੱਟਾਂ ਮਾਮੂਲੀ ਲੱਗੀਆਂ ਥੋੜ੍ਹੀਆਂ ਜਿਹੀਆਂ ਹੱਥਾਂ 'ਤੇ
ਜੀ।
ਅੱਛਾ ਜੀ।
ਡਿੱਗਣ ਨਾਲ।
ਅੱਛਾ, ਕਿਹੜੇ ਏਰੀਆ ਦਾ ਮਾਮਲਾ ਜੀ?
ਹਾਂਜੀ, ਇਹ ਮਾਡਲ ਟਾਊਨ ਐਕਸਟੈਂਸ਼ਨ ਤਿੰਨ ਸੌ ਪੰਜਾਹ ਏ, ਮਾਡਲ ਟਾਊਨ ਐਕਸਟੈਂਸ਼ਨ।
ਕਿਹੜਾ ਏਰੀਆ ਕਿਹੜਾ ਜੀ?
ਅਤੇ ਅਰੈਸਟ ਬੰਦੇ ਦੀ ਪੈ ਗਈ?
ਹਾਂਜੀ, ਅਰੈਸਟ ਹੋ ਗਿਆ, ਅੱਜ ਪੇਸ਼ ਕਰਨਾ ਇਹਨੂੰ ਕੋਰਟ 'ਚ।
ਜੋਗਿੰਦਰ ਸਿੰਘ ਬਿੰਦਰਾ।
ਅੱਛਾ, ਕੀ ਹੋਇਆ ਸੀ ਬਾਪੂ ਜੀ ਤੁਹਾਡੇ ਨਾਲ?
ਹੋਇਆ ਇਹ ਹੈ ਕਿ ਵੀ ਦੀਵਾਲੀ ਤੋਂ ਨੈਕਸਟ ਡੇ ਇਹ ਆਇਆ ਘਰ ਤੇ ਅੰਦਰ ਧੱਕਾ ਮਾਰ ਕੇ ਅੰਦਰ ਆ ਗਿਆ।
ਹਾਂ। ਕੌਣ?
ਇਹ ਮੁੰਡਾ।
ਅੱਛਾ ਜੀ।
ਮੁੰਡਾ ਨਹੀਂ ਹੈ, ਸੱਠ ਪੈਂਹਠ ਸਾਲ ਦਾ ਹੈਗਾ।
ਹਾਂ ਹਾਂ।
ਤੇ ਬਸ ਊਲ ਜਲੂਲ ਕਰਨ ਲੱਗਿਆ ਗੱਲਾਂ, ਮੇਰੇ ਨੰਬਰ ਨਹੀਂ ਲੱਗੇ ਫਲਾਣਾ।
ਹੂੰ ਹੂੰ।
ਮੈਂ ਕਿਹਾ ਕ- ਕਦੋਂ ਦੀ ਗੱਲ ਕਰ ਰਿਹਾ?
ਹਾਂ।
ਕਿ ਏਟੀ ਵਨ ਦੀ।
ਹਾਂ।
ਤੇ ਮੈਂ ਕਿਹਾ ਪਹਿਲਾਂ ਤਾਂ ਨਹੀਂ ਪਤਾ ਲੱਗਿਆ ਤੇ ਨੰਬਰ ਤਾਂ ਮੈਂ ਤਾਂ ਲਾਏ ਵੀ ਨਹੀਂ।
ਹਾਂ। ਅੱਛਾ।
ਨੰਬਰ ਜਿਹਨੇ ਲਾਏ ਆ, ਬੋਰਡ ਬੈਠਦਾ, ਉਹਨਾਂ ਨੇ ਕੀਤਾ ਸਾਰਾ ਕੰਮ।
ਨਹੀਂ, ਤੁਹਾਡੀ ਕੋਈ ਅ, ਦਸਤਾਰ ਵਗੈਰਾ ਧੱਕਾ ਮਾਰਿਆ ਗਿਆ ਤੁਹਾਨੂੰ, ਕੋਈ ਉਤਾਰੀ ਗਈ ਹੈ?
ਧੱਕਾ ਮਾਰਿਆ।
ਉਹ ਕਿੰਨ ਕਿੰਨੇ ਕਿੰਨੇ ਕੌਣ ਸੀਗਾ ਬੰਦਾ ਉਹ?
ਹੈਂ?
ਕੌਣ ਸੀਗਾ ਜਿਹਨੇ ਤੁਹਾਨੂੰ ਧੱਕਾ ਮਾਰਿਆ?
ਉਹੀ ਇਸੇ ਨੇ ਮਾਰਿਆ ਨਾ।
ਕੌਣ ਆਇਆ, ਕੌਣ ਹੈ? ਗਵਾਂਢੀ ਆ ਕੋਈ ਜਾਂ ਤੁਹਾਡਾ ਮੁੰਡਾ?
ਉਹ ਕੁਲ ਕੁਲਬੀਰ ਸਿੰਘ, ਕੁਲਬੀਰ ਸਿੰਘ।
ਗਵਾਂਢੀ ਆ ਤੁਹਾਡਾ?
ਹੈਂ?
ਗਵਾਂਢੀ ਆ ਤੁਹਾਡਾ?
ਹਾਂ, ਇੱਕ ਘਰ ਛੱਡ ਕੇ।
ਅੱਛਾ, ਗਵਾਂਢੀ ਹੈ।
ਹਾਂ।
ਅੱਛਾ, ਤੇ ਕਿਉਂ ਮਾਰਿਆ ਧੱਕਾ, ਕਿਉਂ ਮਾਰਿਆ ਤੁਹਾਨੂੰ?
ਕੁਲ ਬਸ ਸ਼ਰਾਬੀ ਹੋਇਆ ਸੀ, ਐਂ ਡੋਲ ਰਿਹਾ ਸੀ ਤੇ ਬਾਰ ਬਾਰ ਧੱਕਾ, ਫਿਰ ਗੇਟ ਤੇ ਅੰਦਰ ਆ ਜਾਏ, ਫਿਰ ਅੰਦਰ ਆ ਜਾਏ।
ਅੱਛਾ। ਹੂੰ ਹੂੰ। ਅੱਛਾ।
ਤੇ ਅਸੀਂ ਕਿਹਾ ਤੂੰ ਜਾ ਹੁਣ ਭਾਈ, ਛੱਡ ਖੜਾ।
ਹੂੰ।
ਫਿਰ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਇੱਕ ਰਾਤ।
ਕਾਰਨ ਕੀ ਸੀ ਧੱਕਾ ਮਾਰਨ ਦਾ?
ਹੈਂ?
ਕਾਰਨ ਕਿਉਂ ਮਾਰਿਆ?
ਇਹ ਦੁਬਾਰਾ ਕੀਤਾ ਨਾ।
ਨਹੀਂ ਨਹੀਂ, ਧੱਕਾ ਮਾਰਿਆ ਕਿਸ ਗੱਲੋਂ?
ਬਸ ਉਹ ਬਾਹਰ ਕੂੜਾ ਸੁੱਟਿਆ ਤੇ ਮੈਂ ਟੀ ਆਪਣੇ ਕੈਮਰੇ ਦੇਖ ਲਿਆ।
ਅੱਛਾ। ਹਾਂ ਹਾਂ।
ਮੈਂ ਫਟਾਫਟ ਬਾਹਰ, ਮੈਂ ਕਿਹਾ ਭਾਈ ਕਿਉਂ ਸੁੱਟ ਰਹੇ ਤੂੰ?
ਹਾਂ ਹਾਂ।
ਉਸ ਤੋਂ ਬਾਅਦ ਹਾਂ ਕਰਾਂਗੇ, ਕਰ ਲਓ, ਅੱਗੇ ਤੇ ਪੁਲਿਸ ਬੁਲਾਈ ਹੈ, ਪੁਲਿਸ ਨੇ ਕੀ ਕਰ ਲਿਆ ਮੇਰਾ, ਜਾਂ ਬੁਲਾ ਲਓ, ਮਾਂ ਭੈਣ ਦੀ ਗਾਲਾਂ ਸ਼ਰੇਆਮ ਕੱਢਣ ਲੱਗੇ।
ਹੂੰ ਹੂੰ। ਹੂੰ ਹੂੰ। ਅੱਛਾ, ਹੁਣ ਤੁਹਾਨੂੰ ਸ- ਸੱਟ ਕਿੱਥੇ ਕਿੱਥੇ ਲੱਗੀ ਬਾਪੂ ਜੀ ਤੁਹਾਨੂੰ?
ਇਹ ਇੱਕ ਤੇ ਇੱਕ ਹੁਣ ਇਹ ਪੱਟੀ ਕਰਾਉਣੀ ਆ। ਹਾਂ।
ਅੱਛਾ, ਸਿਰ ਤੇ ਤਾਂ ਨਹੀਂ ਲੱਗੀ ਕੋਈ?
ਸਿਰ ਤੇ ਮਾੜੀ ਮੋਟੀ, ਚਲੋ ਉਹ ਤਾਂ ਠੀਕ ਹੈ, ਇੱਕ ਅੱਖ ਤੇ
ਉਹਨੇ ਦਸਤਾਰ ਤੁਹਾਡੀ ਗਿਰੀ ਤੇ ਲੱਤ ਵੀ ਮਾਰੀ ਸੀ ਬੰਦੇ ਨੇ।
ਹੈਂ।
ਜਦੋਂ ਤੁਹਾਡੀ ਦਸਤਾਰ ਗਿਰੀ ਸੀ, ਲੱਤ ਲੁੱਤ ਵੀ ਮਾਰੀ ਤੁਹਾਡੇ?
ਹਾਂ ਲੈ, ਉਹ ਉਹ ਦਸ ਫੁੱਟ ਤੇ ਸੁੱਟੀ ਉਹਨੇ। ਉਹ ਵੀਡੀਓ 'ਚ ਹੈਗਾ ਸਾਰਾ ਕੁਛ, ਵੀਡੀਓ ਵਾਇਰਲ ਸਾਡੇ ਕੋਲ ਹੈਗੀ ਹੈ।
ਠੀਕ ਹੈ। ਪੁਲਿਸ ਨੂੰ ਪੁਲਿਸ ਵਾਲੇ ਕੀ ਕਹਿੰਦੇ ਹੁਣ? ਤੁਸੀਂ ਪੁਲਿਸ ਨੂੰ?
ਅਸੀਂ ਐਫ ਆਈ ਆਰ ਕਰਾਤੀ।
ਅੱਛਾ, ਕੀ ਕਹਿੰਦੇ ਪੁਲਿਸ ਵਾਲੇ, ਕੀ ਕਹਿੰਦੇ?
ਪੁਲਿਸ ਵਾਲੇ ਕਿਵੇਂ ਨਹੀਂ ਕਰਨਗੇ, ਅਸੀਂ ਤਾਂ ਉੱਤੋਂ ਦੀ। ਮੇਰੇ ਬੇਟੇ ਕਮਿਸ਼ਨਰ ਆ, ਇੱਕ ਚੀਫ ਇੰਜੀਨੀਅਰ ਆ ਬਿਜਲੀ ਬੋਰਡ, ਤੇ
ਅੱਛਾ। ਚਲੋ,
ਹੁਣ ਤੁਸੀਂ ਕੀ ਮੰਗ
ਉਹ ਹੈ ਤੇ
ਕੀ
ਕਰਦੇ ਹੋ?
ਆਊਟਸਾਈਡ ਹੈ।
ਮੰਗ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ? ਕੀ ਮੰਗ ਕੀ ਕਰਦੇ ਹੋ ਇਨਸਾਫ?
ਕੌਣ?
ਕੀ ਕਹਿਣਾ ਕੀ ਚਾਹੁੰਦੇ ਹੋ, ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਕੀ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤਾਂ ਮੰਗ ਕਰਦੇ ਆ, ਕਾਰਵਾਈ ਕਰੋ ਇਹਨੂੰ।
ਅੱਛਾ ਜੀ।
ਹਾਂ।
ਤੇ ਹੁਣ ਤੁਸੀਂ ਹਸਪੀਟਲ ਆਏ ਸੀਗੇ?
ਹੈਂ?
ਹਸਪੀਟਲ
ਹਸਪੀਟਲ ਆਏ ਹੋ ਹੁਣ ਤੁਸੀਂ?
ਪਹਿਲਾਂ ਅਸੀਂ ਅਸੀਂ ਸਿਵਲ ਹਸਪਤਾਲ ਤੋਂ ਕਰਾ ਚੁੱਕੇ ਹਾਂ।
ਹਸਪੀਟਲ ਪੱਟੀ। ਠੀਕ ਹੈ ਜੀ।
ਐਮ ਐਲ ਆਰ, ਉਹ ਕੀ ਕਹਿੰਦੇ, ਮੈਡੀਕਲ ਰਿਪੋਰਟ।
ਠੀਕ।
ਅਤੇ ਹੁਣ ਫਿਰ ਉਹ ਕਹਿੰਦੇ ਤੁਸੀਂ ਬਾਹਰੋਂ ਜਿੱਥੋਂ ਨੇੜਿਓਂ ਕਰਾ ਲੈਣਾ, ਹੁਣ ਉੱਥੇ ਪੱਟੀ ਕਰਾਉਣਾ।
ਪੱਟੀ ਕਰਾਉਣਾ, ਠੀਕ।
ਹਾਂ।